Punjab A M P M ਦੇਖ ਰਹੇ ਹੋ। ਇਸ ਵਕਤ ਮੌਸਮ ਦਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਮੌਸਮ ਹੈ ਜੋ ਲੁਧਿਆਣੇ ਦਾ ਇਸ ਵਕਤ ਬੱਦਲ ਹੈ ਕਿੰਨਾ ਜ਼ਿਆਦਾ ਹੋਇਆ ਪਿਆ ਵਾ। ਲੁਧਿਆਣੇ ਦੇ ਵਿੱਚ ਔਰੇਂਜ ਅਲਰਟ ਹੈ ਜੋ ਕਿ ਪੰਜਾਬ ਦੇ ਵਿੱਚ ਮੀਂਹ ਨੂੰ ਲੈ ਕੇ ਜਾਰੀ ਕੀਤਾ ਗਿਆ ਵਾ ਔਰ ਇਹ ਤਸਵੀਰਾਂ ਜੋ ਤੁਹਾਡੇ ਸਾਹਮਣੇ ਹੈ, ਇਹ ਬਾਰਿਸ਼ ਹੈ ਜੋ ਕਿ ਸਵੇਰ ਤੋਂ ਹੀ ਇਸੇ ਤਰੀਕੇ ਦੇ ਨਾਲ ਅ, ਜੋ ਕਿਣਮਿਣ ਕਿਣਮਿਣ ਅ, ਚਾਲੂ ਹੈ। ਤਸਵੀਰਾਂ ਲੁਧਿਆਣੇ ਤੋਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਬਾਰਿਸ਼ ਇੱਥੇ ਕਿੰਨੀ ਅ, ਜੋ ਕਿ ਪੈ ਰਹੀ ਹੈ ਲਗਾਤਾਰ ਔਰ ਇਸ ਵਕਤ ਵੀ ਅ, ਜੋ ਬੂੰਦਾਬਾਂਦੀ ਲਗਾਤਾਰ ਜਾਰੀ ਹੈ। ਲੁਧਿਆਣੇ ਦੇ ਦੁੱਗਰੀ ਇਲਾਕੇ ਦੇ ਵਿੱਚ ਇਹ ਤਸਵੀਰਾਂ ਨੇ। ਬੱਦਲਵਾਈ ਦੀ ਜੇਕਰ ਗੱਲ ਕਰੀਏ ਤਾਂ ਬੱਦਲ ਬਹੁਤ ਜ਼ਿਆਦਾ ਇਸ ਵਕਤ ਦੇਖਣ ਨੂੰ ਮਿਲ ਰਿਹਾ ਹੈ ਔਰ ਬੱਦਲ ਹੈ ਜੋ ਇੰਜ ਹੀ ਰਹਿਣ ਦੀ ਸੰਭਾਵਨਾ ਹੈ। ਔਰੇਂਜ ਅਲਰਟ ਹੈ ਆਉਣ ਵਾਲੇ ਕੁਝ ਦਿਨਾਂ ਦੇ ਲਈ ਪੰਜਾਬ ਦੇ ਵਿੱਚ ਜਾਰੀ ਕੀਤਾ ਹੋਇਆ ਹੈ। ਇੱਥੇ ਦੇਖ ਸਕਦੇ ਹੋ ਕਿ ਅ, ਜੋ ਬਾਰਿਸ਼ ਦੇ ਕਰਕੇ ਕੰਮਕਾਰ ਦੇ ਵਿੱਚ ਵੀ ਥੋੜੀ ਢਿੱਲ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਬਾਰਿਸ਼ ਜੋ ਕਿ ਲਗਾਤਾਰ ਸਵੇਰ ਤੋਂ ਹੀ ਇੰਜ ਹੀ ਬਣੀ ਹੋਈ ਹੈ, ਲਗਾਤਾਰ ਮੀਂਹ ਪੈ ਰਿਹਾ ਹੈ ਔਰ ਇੱਥੇ ਜੋ ਮੀਂਹ ਦੇ ਕਰਕੇ ਆਉਣ ਜਾਣ ਵਾਲੇ ਲੋਕਾਂ ਨੂੰ ਥੋੜੀ ਪਰੇਸ਼ਾਨੀ ਤਾਂ ਜ਼ਰੂਰ ਹੋ ਰਹੀ ਹੈ। ਔਰ ਮੌਸਮ ਜੇਕਰ ਗੱਲ ਕਰੀਏ ਤਾਂ ਆਉਣ ਵਾਲੇ ਕੁਝ ਦਿਨਾਂ ਦੇ ਲਈ ਵੀ ਇੱਦਾਂ ਹੀ ਬਣੇ ਰਹਿਣ ਦੀ ਸੰਭਾਵਨਾ ਹੈ। ਤਾਪਮਾਨ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ ਹੈ। ਕਿਣਮਿਣ ਬਾਰਿਸ਼ ਤਾਂ ਜ਼ਰੂਰ ਹੋ ਰਹੀ ਹੈ, ਪਰ ਬਾਰਿਸ਼ ਦੇ ਵਿੱਚ ਵੀ ਤਾਪਮਾਨ ਹੈ ਜੋ ਕਿ ਔਸਤਨ ਤਾਪਮਾਨ ਇਸ ਵਕਤ ਚਾਰ ਡਿਗਰੀ ਦੇ ਤਕਰੀਬਨ ਵਾਧੇ ਦੇ ਨਾਲ ਚੱਲ ਰਿਹਾ ਹੈ। ਬੱਦਲਵਾਹੀ ਹੈ, ਹਵਾਵਾਂ ਵੀ ਚੱਲ ਰਹੀਆਂ ਨੇ ਠੰਡੀਆਂ, ਮੌਸਮ ਦੇ ਵਿੱਚ ਠੰਡਕ ਜ਼ਰੂਰ ਹੈ, ਪਰ ਅ, ਜੇ ਆਮ ਤਾਪਮਾਨ ਦੇ ਨਾਲੋਂ ਮੌਸਮ ਦੇ ਵਿੱਚ ਫਿਲਹਾਲ ਵਾਧਾ ਵਾ ਔਰ ਇਹ ਅ, ਜੋ ਮੌਸਮ ਹੈ ਇੰਜ ਹੀ ਬਣੇ ਰਹਿਣ ਦੀ ਸੰਭਾਵਨਾ ਵਾ। ਔਰੇਂਜ ਅਲਰਟ ਹੈ ਲੁਧਿਆਣੇ ਦੇ ਵਿੱਚ। ਕਹਿ ਸਕਦੇ ਹਾਂ ਕਿ ਕਿਣਮਿਣ ਬਾਰਿਸ਼ ਸਵੇਰ ਤੋਂ ਹੀ ਹੋ ਰਹੀ ਹੈ, ਆਉਣ ਵਾਲੇ ਕੁਝ ਦਿਨਾਂ ਤੱਕ ਇਹ ਬਾਰਿਸ਼ ਹੈ ਇੰਜ ਹੀ ਹੁੰਦੀ ਰਹੇਗੀ। ਔਰ ਅ, ਜੋ ਦੇਖ ਸਕਦੇ ਹੋ ਕਿ ਸੜਕਾਂ ਜੋ ਕਿ ਕਿਣਮਿਣ ਬਾਰਿਸ਼ ਹੈ ਗਿੱਲੀਆਂ ਨੇ ਔਰ ਲਗਾਤਾਰ ਇੰਜ ਹੀ ਮੀਂਹ ਪੈਣ ਦੀ ਸੰਭਾਵਨਾ ਆਉਣ ਵਾਲੇ ਦੋ ਦਿਨਾਂ ਦੇ ਲਈ ਅਜੇ ਹੋਰ ਰਹੇਗੀ ਔਰ ਕੰਮਕਾਰ ਦੇ ਵਿੱਚ ਵੀ ਇਸ ਦਾ ਅਸਰ ਹੈ ਜ਼ਰੂਰ ਦੇਖਣ ਨੂੰ ਮਿਲੇਗਾ। ਬੱਦਲ ਜੇਕਰ ਤੁਸੀਂ ਉੱਪਰ ਨਿਗਾਹ ਮਾਰੋ ਇੱਕ ਵਾਰ ਫਿਰ, ਬੱਦਲ ਬਹੁਤ ਜ਼ਿਆਦਾ ਵਾ ਅਜੇ ਵੀ। ਬੱਦਲ ਦੇ ਕਰਕੇ ਅ, ਜੋ ਕਿ ਮੌਸਮ ਹੈ ਇੰਜ ਹੀ ਰਹਿਣ ਦੀ ਸੰਭਾਵਨਾ ਹੈ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ ਵਾ, ਬਾਰਿਸ਼ ਹੈ ਜੋ ਕਿ ਕਿਣਮਿਣ ਹਜੇ ਵੀ ਹੋਈ ਜਾ ਰਹੀ ਹੈ, ਲਗਾਤਾਰ ਕਿਣਮਿਣ ਬਾਰਿਸ਼ ਹੈ ਇਹ ਚੱਲਦੀ ਪਈ ਹੈ। ਸਮਾਨ ਲੈ ਕੇ ਆਉਣਾ, ਲੈ ਕੇ ਜਾਣਾ ਬਹੁਤ ਔਖਾ ਵਾ। ਦੇਖ ਸਕਦੇ ਹੋ ਕਿ ਅ, ਜੋ ਕਿਵੇਂ ਢੱਕ ਕੇ ਲੈ ਕੇ ਜਾਣਾ ਪੈ ਰਿਹਾ, ਕਿਉਂਕਿ ਬਾਰਿਸ਼ ਦਾ ਕੋਈ ਭਰੋਸਾ ਨਹੀਂ। ਬਾਰਿਸ਼ ਬਹੁਤ ਜ਼ਿਆਦਾ ਅ, ਜੋ ਕਿ ਇਸ ਵਕਤ ਕੰਮ ਨੂੰ ਵੀ ਰੋਕ ਰਹੀ ਹੈ, ਕੰਮ ਦੇ ਵਿੱਚ ਵੀ ਢਿੱਲ ਦੇਖਣ ਨੂੰ ਮਿਲਦੀ ਹੈ। ਇਸ ਦੌਰਾਨ ਬੱਦਲ ਬਹੁਤ ਜ਼ਿਆਦਾ ਬਣਿਆ ਹੋਇਆ ਵਾ। ਇਹ ਬੱਦਲ ਦੇ ਕਰਕੇ ਅਨੁਮਾਨ ਲਗਾਇਆ ਜਾ ਸਕਦਾ ਕਿ ਸਾਰਾ ਦਿਨ ਹੀ ਇਸੇ ਤਰੀਕੇ ਦੇ ਨਾਲ ਬਾਰਿਸ਼ ਹੋਵੇਗੀ। ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਵਾ ਔਰ ਜੋ ਕਿ ਇਹ ਤਸਵੀਰਾਂ ਨੇ ਲੁਧਿਆਣੇ ਤੋਂ ਦੁੱਗਰੀ ਇਲਾਕੇ ਦੀਆਂ, ਜਿੱਥੇ ਤੜਕਸਾਰ ਤੋਂ ਹੀ ਇਸੇ ਤਰੀਕੇ ਦੀ ਬਾਰਿਸ਼ ਦੇਖਣ ਨੂੰ ਲਗਾਤਾਰ ਮਿਲ ਰਹੀ ਹੈ ਔਰ ਬਾਰਿਸ਼ ਦੇ ਕਰਕੇ ਇਸ ਵਕਤ ਅ, ਜੋ ਕਿ ਲੋਕਾਂ ਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ ਵਾ। ਔਰੇਂਜ ਅਲਰਟ ਹੈ ਜੋ ਕਿ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਲਈ ਜਾਰੀ ਕੀਤਾ ਹੋਇਆ ਵਾ। ਆਉਣ ਵਾਲੇ ਕੁਝ ਦਿਨਾਂ ਦੇ ਲਈ ਮੌਸਮ ਇਸੇ ਤਰੀਕੇ ਦਾ ਬਣਿਆ ਰਹੇਗਾ, ਬੱਦਲ ਛਾਏ ਰਹਿਣਗੇ, ਹਵਾਵਾਂ ਚੱਲਣਗੀਆਂ, ਗੜੇਮਾਰੀ ਦੀ ਸੰਭਾਵਨਾ ਵੀ ਦੱਸੀ ਗਈ ਹੈ। ਕੁਝ ਇਲਾਕਿਆਂ ਦੇ ਵਿੱਚ ਗੜੇਮਾਰੀ ਵੀ ਹੋਵੇਗੀ ਔਰ ਕੁਝ ਇਲਾਕਿਆਂ ਦੇ ਵਿੱਚ ਜੋ ਕਿ ਬਿਜਲੀ ਦੀ ਚਮਕ ਦੇ ਨਾਲ ਵੀ ਬਰਸਾਤ ਹੋਣ ਦੀ ਸੰਭਾਵਨਾ ਹੈ। ਔਰ ਬੱਦਲ ਤੁਹਾਨੂੰ ਤਸਵੀਰਾਂ ਤਾਂ ਦਿਖਾ ਰਹੇ ਹਾਂ, ਜੇਕਰ ਘਰੋਂ ਬਾਹਰ ਨਿਕਲਣਾ ਹੋਵੇ ਤਾਂ ਇੱਕ ਵਾਰ ਮੌਸਮ ਜ਼ਰੂਰ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਮੌਸਮ ਇੰਜ ਹੀ ਬਣੇ ਰਹਿਣ ਦੀ ਸੰਭਾਵਨਾ ਹੈ, ਬਾਰਿਸ਼ ਇੰਜ ਹੀ ਹਲੇ ਚੱਲਦੀ ਰਹਿਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ।